ਬਰਨਾਲੇ ਦੇ ਵਿੱਚ ਤੇ ਤਪੇ ਦੇ ਵਿੱਚ, ਦੋ ਸ਼ਹਿਰਾਂ ਦੇ ਵਿੱਚ ਬਾਈ ਹੋਰਾਂ ਦੇ ਵੱਲੋਂ ਇਹ ਸਰਵਿਸ ਹੈਗੀ ਹੈਗੀ ਅਵੇਲੇਬਲ। ਕੋਈ ਵੀ ਤੁਸੀਂ ਗੱਡੀ ਧਵਾਉਣੀ ਹੈਗੀ, ਬਹੁਤ ਜਾਇਜ਼ ਰੇਟ ਦੇ ਉੱਤੇ ਤੁਹਾਡੇ ਘਰੇ ਖੜੀ ਗੱਡੀ ਨੂੰ ਤੁਸੀਂ ਧਵਾ ਸਕਦੇ ਹੋਗੇ। ਇਹਦੇ ਵਿੱਚ ਕੀ ਹੈਗਾ, ਜਿਹੜੀ ਪੰਜ ਸੀਟਰ ਗੱਡੀ ਹੈ, ਹੁਣ ਜਿਵੇਂ ਮੇਰੀ ਆਹ ਗੱਡੀ ਹੈਗੀ, ਠੀਕ ਹੈ, ਇਹ ਵੈਂਟੋ ਹੋ ਗਈ, ਜਿਵੇਂ ਸਡਾਨ, ਹੈਚਬੈਕ, ਐਸਯੂਵੀਆਂ, ਕਰੇਟਾ ਵਗੈਰਾ ਹੋ ਗਈਆਂ, ਜਿਹਦੇ ਵਿੱਚ ਪੰਜ ਬੰਦੇ ਬਹਿੰਦੇ ਨੇ ਨਾ, ਉਹਨਾਂ ਸਾਰੀਆਂ ਗੱਡੀਆਂ ਨੂੰ ਤੁਸੀਂ ਤਿੰਨ ਸੌ ਰੁਪਏ ਦੇ ਵਿੱਚ ਵਾਸ਼ ਕਰਵਾ ਸਕਦੇ ਹੋਗੇ, ਠੀਕ ਹੈ। ਪ੍ਰੋਪਰ ਐਨ ਪੂਰੀ ਗੱਲ ਬਣਾ ਕੇ ਗੱਡੀ ਦੀ ਜਾਣਗੇ। ਹੁਣ ਤੁਹਾਨੂੰ ਮੈਂ ਦਿਖਾਉਣਾਗਾ ਜਦੋਂ ਆਹ ਗੱਡੀ ਧੋਤੀ ਗਈ, ਠੀਕ ਹੈ। ਤੇ ਤੁਸੀਂ ਕਰਨਾ ਕੀ ਹੈ, ਤੁਸੀਂ ਕਾਲ ਕਰਨੀ ਆ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਆਪਣਾ ਐਡਰੈਸ ਵਗੈਰਾ ਦੇ ਦੇਣਾਗਾ। ਐਡਰੈਸ ਦੇ ਕੇ ਤੇ ਤੁਸੀਂ ਦੱਸ ਦੇਣਾਗਾ ਵੀ ਯਾਰ ਆਪਣੀ ਆਹ ਗੱਡੀ ਹੈਗੀ, ਆਹ ਤੁਹਾਨੂੰ ਸਰਵਿਸ ਚਾਹੀਦੀ ਹੈ। ਜੇ ਟੋਟਲ ਤੁਹਾਨੂੰ ਪ੍ਰੋਪਰ ਡਰਾਈ ਕਲੀਨਿੰਗ ਵਗੈਰਾ ਦੀ ਸਰਵਿਸ ਵੀ ਚਾਹੀਦੀ ਹੈਗੀ, ਉਹ ਵੀ ਮਿਲ ਜੂਗੀ। ਉਹਦੇ ਵਿੱਚ ਕੀ ਹੈ ਵੀ ਤੁਹਾਡੀਆਂ ਸੀਟਾਂ ਵਗੈਰਾ ਸਾਰਾ ਕੁਝ ਬਾਹਰ ਕੱਢ ਕੇ, ਠੀਕ ਹੈ, ਪ੍ਰੋਪਰ ਸਾਰੀ ਗੱਡੀ ਅੰਦਰੋਂ ਡਰਾਈ ਕਲੀਨ ਕੀਤੀ ਜਾਊਗੀ, ਚਾਹੇ ਉਹਦੀ ਥੱਲੇ ਫਲੋਰਿੰਗ ਹੋ ਗਈ, ਸੀਟਾਂ ਹੋ ਗਈਆਂ, ਹੈ ਨਾ, ਜੋ ਵੀ ਹੈ। ਤੇ ਜਿਹੜੀ ਤਿੰਨ ਸੌ ਰੁਪਏ ਵਾਲੀ ਸਰਵਿਸ ਆ, ਇਹਦੇ ਵਿੱਚ ਵਾਸ਼ਿੰਗ ਹੋ ਗਈ, ਵੈਕਿਊਮ ਕਲੀਨਿੰਗ ਹੋ ਗਈ। ਦੋ ਬੰਦੇ ਆਉਣਗੇ, ਤੁਹਾਡੀ ਗੱਡੀ ਨੂੰ ਮਿੰਟੋ ਮਿੰਟੀ ਸਾਰਾ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਐਨ ਪੂਰਾ ਕਲੀਨ ਕਰਕੇ ਦੇ ਦੇਣਗੇ, ਠੀਕ ਹੈ। ਤੇ ਬਾਕੀ ਗੱਲ, ਤੁਸੀਂ ਪੱਕਾ ਵੀ ਕੰਪਨੀ ਦੇ ਨਾਲ ਠੇਕਾ ਕਰ ਸਕਦੇ ਹੋ ਮਹੀਨੇ ਦਾ। ਹਰ ਮਹੀਨੇ ਜੇ ਤੁਸੀਂ ਗੱਡੀ ਆਪਦੀ ਕਲੀਨ ਰੱਖਣੀ ਹੈਗੀ, ਮਤਲਬ ਇੱਕ ਦਿਨ ਛੱਡ ਕੇ ਦੂਜੇ ਦਿਨ ਤੁਹਾਡੀ ਗੱਡੀ ਧੋਤੀ ਜਾਵੇ, ਤਾਂ ਉਸ ਚੀਜ਼ ਦੇ ਬਾਰੇ ਤੁਸੀਂ ਪੱਕੇ ਤੌਰ 'ਤੇ ਕੰਪਨੀ ਦੇ ਨਾਲ ਜੁੜ ਸਕਦੇ ਹੋਗੇ। ਇਹ ਚੀਜ਼ ਦੀ ਵੀ ਆਪਸ਼ਨ ਅਵੇਲੇਬਲ ਹੈ। ਬਾਕੀ ਮੈਂ ਤੁਹਾਨੂੰ ਪ੍ਰੋਡਕਟ ਦਿਖਾਵਾਂ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ, ਠੀਕ ਹੈ। ਜਿੰਨੀਆਂ ਵੀ ਮਤਲਬ ਪੋਲਿਸ਼ਸ ਹੋ ਗਈਆਂ, ਸ਼ੈਂਪੂ ਹੋ ਗਏ, ਜਾਂ ਕੋਟਿੰਗ ਕੀਤੀ ਜਾਂਦੀ ਹੈਗੀ, ਜਿਵੇਂ ਆਪਣੀ ਧੁੱਪ ਤੋਂ ਪੇਂਟ ਦੀ ਪ੍ਰੋਟੈਕਸ਼ਨ ਵਾਸਤੇ ਕੋਟਿੰਗ ਹੁੰਦੀ ਹੈ ਨਾ, ਇਹਦੀ ਜਿਹੜੀ ਸੂਰਜ ਦੀਆਂ ਕਿਰਨਾਂ ਤੋਂ ਪ੍ਰੋਟੈਕਟ ਕਰਦੀ ਹੈਗੀ, ਵੀ ਆਪਣਾ ਪੇਂਟ ਆ ਜਿਹੜਾ ਗੱਡੀ ਦਾ ਡਲ ਨਾ ਪਵੇ, ਹੈ ਨਾ, ਉਹ ਸਾਰੀਆਂ ਸਰਵਿਸਿਸ ਇਸ ਪੈਕੇਜ ਦੇ ਵਿੱਚ ਅਵੇਲੇਬਲ ਹੋ ਜਾਣਗੀਆਂ। ਜਿਹੜੀ ਰੇਟਸ ਦੀ ਜਾਣਕਾਰੀ ਹੈਗੀ, ਉਹ ਜਾਣਕਾਰੀ ਤੁਹਾਨੂੰ ਮੈਂ ਵੀਡੀਓ ਦੇ ਉੱਪਰ ਵੀ ਲਗਾ ਦਿੰਨਾਗਾ ਵੀ ਕੀ ਕੀ ਰੇਟ ਹੈਗਾ। ਤੇ ਜੇ ਤੁਸੀਂ ਪੂਰੀ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਕੇ ਪੱਕੇ ਤੌਰ ਤੇ ਫਿਕਸ ਹੋਣਾ ਚਾਹੁੰਦੇ ਹੋ ਨਾਲ ਕੰਪਨੀ ਦੇ, ਪੱਕੇ ਤੌਰ ਤੇ ਠੇਕਾ ਕਰਨਾ ਚਾਹੁੰਦੇ ਹੋਗੇ ਗੱਡੀ ਦੀ ਕਲੀਨਿੰਗ ਦਾ, ਵੀ ਤੁਹਾਨੂੰ ਵਾਰ-ਵਾਰ ਕਾਰ ਵਾਸ਼ ਸਟੇਸ਼ਨ ਦੇ ਉੱਤੇ ਲੈ ਕੇ ਨਾ ਜਾਣਾ ਪਵੇ, ਤਾਂ ਤੁਸੀਂ ਪੱਕੇ ਤੌਰ ਤੇ ਵੀ ਕੰਪਨੀ ਦੇ ਨਾਲ ਗੱਲਬਾਤ ਕਰ ਸਕਦੇ ਹੋਗੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਵੀਰੋ ਖਾਸੀਅਤ ਦੱਸਾਂ ਵੀ ਜਿਵੇਂ ਹੁਣ ਪਹਿਲਾਂ ਤਾਂ ਸਿੰਪਲ ਵਾਸ਼ਿੰਗ ਹੋਣੀ ਆ, ਉਸ ਤੋਂ ਬਾਅਦ ਫੋਮ ਦੇ ਨਾਲ ਵਾਸ਼ਿੰਗ ਹੋਣੀ ਆ, ਪ੍ਰੋਪਰ ਸ਼ੈਂਪੂ ਦੇ ਨਾਲ। ਉਦੋਂ ਬਾਅਦ ਜਿਹੜਾ ਪਾਲਿਸ਼ ਦਾ ਪ੍ਰੋਸੈਸ ਹੋਣਾਗਾ, ਪਾਲਿਸ਼ ਵਾਲੇ ਪ੍ਰੋਸੈਸ ਦੇ ਵਿੱਚ ਕੀ ਹੈ ਵੀ ਤੁਹਾਡੀ ਗੱਡੀ ਦਾ ਸਾਰਾ ਐਕਸਟੀਰੀਅਰ ਪਾਲਿਸ਼ ਹੋਊਗਾ, ਸ਼ੀਸ਼ਿਆਂ ਦੇ ਉੱਤੇ ਅਲੱਗ ਤਰ੍ਹਾਂ ਦੀ ਪਾਲਿਸ਼ ਹੋਣੀ ਹੈ, ਟਾਇਰਾਂ ਦੇ ਉੱਤੇ ਅਲੱਗ ਤੋਂ ਪਾਲਿਸ਼ ਹੋਣੀ ਹੈ, ਤੇ ਇੰਟੀਰੀਅਰ ਦੇ ਵਿੱਚ ਜਿਹੜੀ ਪਾਲਿਸ਼ ਹੈਗੀ ਉਹ ਅਲੱਗ ਤੋਂ ਹੋਣੀ ਹੈਗੀ, ਠੀਕ ਹੈ। ਚਾਰ ਤਰ੍ਹਾਂ ਦੀ ਅਲੱਗ-ਅਲੱਗ ਪਾਲਿਸ਼ਸ ਤੁਹਾਡੀ ਗੱਡੀ ਦੇ ਉੱਤੇ ਹੋਣਗੀਆਂ। ਮਤਲਬ ਕਹਿਣ ਦਾ ਭਾਵ ਕੀ ਹੈ ਵੀ ਦੇਖੋ, ਜੋ ਤੁਸੀਂ ਪਹਿਲੀ ਵਾਸ਼ਿੰਗ ਲੈਣੀ ਹੈਗੀ, ਸਿਰਫ ਤਿੰਨ ਸੌ ਰੁਪਈਆ ਤੁਹਾਡਾ ਲੱਗ ਰਿਹਾ। ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਇੱਕ ਡੈਮੋ ਲੈ ਕੇ ਦੇਖ ਲਓ। ਉਸ ਤੋਂ ਬਾਅਦ ਤੁਸੀਂ ਜਿਹੜਾ ਮੰਥਲੀ ਪੈਕੇਜ ਹੈਗਾ ਉਹ ਕਰੋ ਤਾਂ ਤੁਹਾਨੂੰ ਉਹ ਸਸਤਾ ਪਊਗਾ। ਉਹਦੇ ਬਾਰੇ ਤੁਸੀਂ ਗੱਲ ਕਰ ਲਓ, ਬਹੁਤ ਜੈਨੂਅਨ ਖਰਚਾ ਹੈਗਾ। ਕੇ ਸੀ ਰੋਡ ਦੇ ਉੱਤੇ ਨੌ ਨੰਬਰ ਗਲੀ ਦੇ ਵਿੱਚ ਆਫਿਸ ਹੈਗਾ।
Step to Door Car Wash ਦੇ ਨਾਮ ਤੇ। ਤੇ ਉੱਥੋਂ ਤੁਹਾਡੇ ਕੋਲੇ ਆਉਣ ਦੇ ਵਿੱਚ ਦੇਖੋ ਲਓ ਪੰਜ ਤੋਂ ਸੱਤ ਮਿੰਟ ਲੱਗਣੇ ਆ ਵੱਧ ਤੋਂ ਵੱਧ ਮੈਕਸੀਮਮ, ਜਿਹੜਾ ਆਪਾਂ ਕਹਿ ਦਈਏ ਵੀ ਸਕੂਟੀ ਦੇ ਉੱਤੇ ਆਉਣਗੇ। ਇਹਨਾਂ ਕੋਲੇ ਆ ਬੈਗ ਹੋਊਗਾ, ਠੀਕ ਹੈ ਬਾਈ, ਉਹਨਾਂ ਕੋਲੇ ਆ ਇਸ ਬੈਗ ਦੇ ਵਿੱਚ ਇਹਨਾਂ ਕੋਲੇ ਸਾਰਾ A to Z ਸਮਾਨ ਹੁੰਦਾਗਾ ਤੇ ਪੰਪ ਵਗੈਰਾ ਹਰ ਚੀਜ਼ ਕੋਲੇ ਹੋਊਗੀ, ਵੈਕਿਊਮ ਹੋਊਗਾ ਤੇ ਆ ਸਾਰੇ ਪ੍ਰੋਡਕਟ ਹੋਣਗੇ ਤੇ ਤੁਹਾਨੂੰ ਤੁਹਾਡੀ ਗੱਡੀ ਹੈਗੀ ਜਿਹੜੀ ਰੈਡੀ ਮਿਲ ਜੂਗੀ।